ਸਾਡੇ ਇੱਥੇ ਅੰਮ੍ਰਿਤਸਰ ਦੇ ਵਿੱਚ ਲਗਭਗ ਇੱਕ ਸੌ ਚਾਲੀ ਕਲਾਸਾਂ ਚੱਲ ਰਹੀਆਂ ਨੇ। ਯੋਗਾ ਕਰਨ ਦੇ ਨਾਲ ਲੋਕਾਂ ਨੂੰ ਬਹੁਤ ਤਰ੍ਹਾਂ ਦੇ ਫਾਇਦੇ ਹੋਏ ਨੇ। ਕਈਆਂ ਦੇ weight ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਠੀਕ ਹੋ ਗਏ ਨੇ, ਸ਼ੂਗਰ ਦੀ ਗੋਲੀ ਬੰਦ ਹੋ ਗਈ ਹੈ, ਬੀਪੀ ਠੀਕ ਹੋ ਗਿਆ ਹੈ।
ਸਾਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਸੀ, ਜਿੱਦਾਂ ਸਰਵਾਈਕਲ, ਡਾਈਜੈਸ਼ਨ ਪ੍ਰੋਬਲਮਸ, ਹੋਰ ਵੀ ਕਈ ਤਰ੍ਹਾਂ ਦੀਆਂ ਪ੍ਰੋਬਲਮਸ। ਕਈਆਂ ਨੇ ਤੇ ਕਲਾਸ ਦੇ ਵਿੱਚ ਆ ਕੇ ਬੀਪੀ ਤੱਕ ਨੂੰ ਰਿਵਰਸ ਕੀਤਾ ਹੈ। ਅਸੀਂ ਆਪਣੀ ਸ਼ੈਟਿਕਾ ਪ੍ਰੋਬਲਮਸ, ਸਰਵਾਈਕਲ ਪ੍ਰੋਬਲਮਸ, ਇਹ ਸਭ ਤੋਂ ਰਾਹਤ ਪਾਈ ਹੈ। ਸੋ ਮੈਂ ਸੀਐਮ ਸਾਹਿਬ ਦਾ ਇੱਕ ਵਾਰ ਦਿਲੋਂ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਕਲਾਸ ਸ਼ੁਰੂ ਕਰਕੇ ਸਾਨੂੰ ਬੜੇ ਹੀ ਕੁਆਲੀਫਾਈਡ ਤੇ ਡੈਡੀਕੇਟਿਡ ਟੀਚਰਸ ਪ੍ਰੋਵਾਈਡ ਕੀਤੇ ਨੇ।
ਮੇਰੀ ਏਜ ਹੁਣ ਸੱਠ ਪਲੱਸ ਹੈ, ਪਰ ਮੈਂ ਸੱਠ ਸਾਲ ਦੀ ਉਮਰ ਤੋਂ ਪਹਿਲਾਂ ਮੈਂ ਕਦੀ ਯੋਗਾ ਕੀਤਾ ਨਹੀਂ ਸੀ। ਆਪਣੇ ਆਪ ਬਹੁਤ ਆਲਸੀ ਬਣਾਈ ਰੱਖਿਆ ਸੀ। ਪਰ ਹੁਣ ਜਦੋਂ ਦਾ ਇਹ ਮੈਂ ਸ਼ੁਰੂ ਕੀਤਾ ਕਿ ਹੁਣ ਅਸੀਂ ਇੱਕ ਦਿਨ ਵੀ ਛੁੱਟੀ ਕਰਨ ਨੂੰ ਰਾਜ਼ੀ ਨਹੀਂ ਹੁੰਦੇ ਔਰ ਔਰ ਬੜੀ ਚੰਗੀ ਤਰ੍ਹਾਂ ਆਪਣਾ ਯੋਗਾ ਕਰ ਰਹੇ ਹਾਂ।
ਡਿਪਰੈਸ਼ਨ 'ਚ ਅੱਜ ਕੱਲ੍ਹ ਦੁਨੀਆ ਫਿਰਦੀ ਹੈ, ਉਹ ਘਟੂਗਾ। ਹੋਰ ਯੋਗਾ ਦੇ ਜਿੰਨੇ ਫਾਇਦੇ ਨੇ, ਕਿਉਂਕਿ ਸਾਡੀ ਬਹੁਤ ਪੁਰਾਣੀ ਪ੍ਰਣਾਲੀ ਹੈ ਇਹ, ਫਾਇਦੇ ਲਓ। ਤੁਹਾਡੀ ਸਰਕਾਰ ਤੁਹਾਡੀ ਸਿਹਤ ਦੀ ਵੀ ਚਿੰਤਾ ਕਰਦੀ ਹੈ।
ਅਤੇ ਸਾਡਾ ਜਿਹੜੀਆਂ ਪਿਛਲੀਆਂ ਅ, ਵਾਰਦਾਤਾਂ ਹੋਈਆਂ, ਉਹਦੇ 'ਚ ਅਸੀਂ ਮੋਸਟਲੀ ਜਿਹੜੀਆਂ ਹੈਗੀਆਂ ਉਹਨਾਂ ਨੂੰ ਟਰੈਕ ਕਰ ਚੁੱਕੇ ਹਾਂ, ਜਿਨ੍ਹਾਂ 'ਤੇ ਅਸੀਂ ਜਿਹੜੀ ਹੈਗੀ ਐਫ ਆਈ ਆਰ ਜਿਹੜੀਆਂ ਉਹ ਵੀ ਦਰਜ ਕੀਤੀਆਂ ਜਾ ਚੁੱਕੀਆਂ ਤੇ ਜਿਹੜੀਆਂ ਹੁਣ ਅ, ਇੱਕ ਦੋ ਦਿਨ 'ਚ ਹੋਈਆਂ, ਉਹਨਾਂ ਦੇ ਉੱਤੇ ਵੀ ਸਾਡੀ ਟੀਮ ਜਿਹੜੀਆਂ ਪੂਰੇ ਵਰਕ ਕਰ ਰਹੀ ਹੈ। ਸਾਡਾ ਮੇਨ ਜਿਹੜਾ ਹੈਗਾ ਉਹਦੇ ਉੱਤੇ ਅਸੀਂ ਇੱਕ ਵਿਜੀਲੈਂਟ ਵੀ ਬਹੁਤ ਹੋ ਗਏ ਹਾਂ। ਪੁਲਿਸ ਜਿਹੜੀ ਹੈਗੀ ਸਾਡੀ ਡਿਪਲੋਇਮੈਂਟ, ਫੋਰਸ ਡਿਪਲੋਇਮੈਂਟ ਹੋ। ਅਸੀਂ ਕੋਈ ਵੀ ਵਾਹੀਕਲ ਜਿਹੜਾ ਹੈਗਾ ਬਿਨਾਂ ਨੰਬਰ ਪਲੇਟ ਤੋਂ ਜਾਂ ਕੋਈ ਨੰਬਰ ਪਲੇਟ ਪ੍ਰੋਪਰ ਨਹੀਂ ਲੱਗੀ, ਉਹਦੇ 'ਤੇ ਵੀ ਸਾਡਾ ਸਟ੍ਰਿਕਟ ਐਕਸ਼ਨ ਹੋਊਗਾ। ਤੇ ਉਹਦੇ 'ਤੇ ਅਸੀਂ ਅ, ਇੱਕ ਇਹ ਵੀ ਅ, ਕਹਿਣਾ ਚਾਹਾਂਗੇ ਸ਼ਹਿਰ ਵਾਸੀਆਂ ਨੂੰ ਵੀ ਕੋਈ ਸਿਫਾਰਿਸ਼ ਜਾਂ ਕਿਸੇ ਦੇ ਕੋਈ ਜਾਣਕਾਰੀ ਦੇ ਬੰਦੇ ਹੈਗੇ ਤਾਂ ਅਸੀਂ ਉਹਦੇ 'ਤੇ ਵੀ ਕੋਈ ਰਾਹਤ ਨਹੀਂ ਦੇਵਾਂਗੇ। ਅ, ਸਾਡਾ ਮੇਨ ਤਾਂ ਇਹੀ ਹੈ, ਜਿਹੜੇ ਵੀ ਕ੍ਰਿਮੀਨਲਸ ਐਨ ਡੀ ਪੀ ਐਸ ਦੇ ਵਿੱਚ ਹੈ ਜਾਂ ਸਨੈਚਿੰਗ ਦੇ ਵਿੱਚ ਹੈ ਜਾਂ ਥੈਫਟ ਦੇ ਵਿੱਚ ਹੈ, ਉਹਦੇ ਵਿੱਚ ਕੋਈ ਵੀ ਬੰਦਾ ਮਤਲਬ ਕਿ ਉਹਨਾਂ ਦੀ ਸਿਫਾਰਿਸ਼ ਨਾ ਕਰੇ ਪਹਿਲਾਂ ਤਾਂ। ਦੂਜੇ ਨੰਬਰ 'ਤੇ ਸਾਡਾ ਇਹ ਹੈ ਵੀ ਕੋਈ ਵੀ ਬੰਦਾ ਉਹਨਾਂ ਦੀ ਬੌਂਡ ਨਾ, ਬੇਲ ਬੌਂਡ ਜਿਹੜਾ। ਅਤੇ ਸਾਡਾ ਜਿਹੜੀਆਂ ਪਿਛਲੀਆਂ ਅ, ਵਾਰਦਾਤਾਂ ਹੋਈਆਂ, ਉਹਦੇ 'ਚ ਅਸੀਂ ਮੋਸਟਲੀ ਜਿਹੜੀਆਂ ਹੈਗੀਆਂ ਉਹਨਾਂ ਨੂੰ ਟਰੈਕ ਕਰ ਚੁੱਕੇ ਹਾਂ, ਜਿਨ੍ਹਾਂ 'ਤੇ ਅਸੀਂ ਜਿਹੜੀ ਹੈਗੀ ਐਫ ਆਈ ਆਰ ਜਿਹੜੀਆਂ ਉਹ ਵੀ ਦਰਜ ਕੀਤੀਆਂ ਜਾ ਚੁੱਕੀਆਂ ਤੇ ਜਿਹੜੀਆਂ ਹੁਣ ਅ, ਇੱਕ ਦੋ ਦਿਨ 'ਚ ਹੋਈਆਂ, ਉਹਨਾਂ ਦੇ ਉੱਤੇ ਵੀ ਸਾਡੀ ਟੀਮ ਜਿਹੜੀਆਂ ਪੂਰੇ ਵਰਕ ਕਰ ਰਹੀ ਹੈ। ਸਾਡਾ ਮੇਨ ਜਿਹੜਾ ਹੈਗਾ ਉਹਦੇ ਉੱਤੇ ਅਸੀਂ ਇੱਕ ਵਿਜੀਲੈਂਟ ਵੀ ਬਹੁਤ ਹੋ ਗਏ ਹਾਂ। ਪੁਲਿਸ ਜਿਹੜੀ ਹੈਗੀ ਸਾਡੀ ਡਿਪਲੋਇਮੈਂਟ, ਫੋਰਸ ਡਿਪਲੋਇਮੈਂਟ ਹੋ ਚੁੱਕੀ ਹੈ। ਤਿਉਹਾਰਾਂ ਨੂੰ ਦੇਖਦੇ ਹੋਏ ਨਰਾਤੇ ਆ ਰਹੇ ਹੈ, ਦੀਵਾਲੀ ਆ ਰਹੀ ਹੈ ਅਤੇ ਦੁਸਹਿਰਾ ਹੈਗਾ, ਅਤੇ ਸਾਡਾ ਉਹਦੇ 'ਤੇ ਵੀ ਇੱਕ ਹੈਗਾ ਵੀ ਸਾਡੀ ਨਾਕਾਬੰਦੀ ਬਹੁਤ ਜ਼ਿਆਦਾ ਸਟਰੋਂਗ ਹੋਊਗੀ। ਅਸੀਂ ਜਿਹੜੀ ਫੋਰਸ ਡਿਪਲੋਇਮੈਂਟ ਜਿਹੜੀ ਬਹੁਤ ਜ਼ਿਆਦਾ ਕਰ ਚੁੱਕੇ ਹਾਂ ਉਹਦੇ 'ਤੇ। ਅਤੇ ਬਾਕੀ ਜਿਹੜੇ ਹੈਗੇ ਅਸੀਂ ਕੋਈ ਵੀ ਵਾਹੀਕਲ ਜਿਹੜਾ ਹੈਗਾ ਬਿਨਾਂ ਨੰਬਰ ਪਲੇਟ ਤੋਂ ਜਾਂ ਕੋਈ ਨੰਬਰ ਪਲੇਟ ਪ੍ਰੋਪਰ ਨਹੀਂ ਲੱਗੀ, ਉਹਦੇ 'ਤੇ ਵੀ ਸਾਡਾ ਸਟ੍ਰਿਕਟ ਐਕਸ਼ਨ ਹੋਊਗਾ। ਅਤੇ ਉਹਦੇ 'ਤੇ ਅਸੀਂ ਇੱਕ ਇਹ ਵੀ ਕਹਿਣਾ ਚਾਹਾਂਗੇ ਸ਼ਹਿਰ ਵਾਸੀਆਂ ਨੂੰ ਵੀ ਕੋਈ ਸਿਫਾਰਿਸ਼ ਜਾਂ ਕਿਸੇ ਦੇ ਕੋਈ ਜਾਣਕਾਰੀ ਦੇ ਬੰਦੇ ਹੈਗੇ ਤਾਂ ਅਸੀਂ ਉਹਦੇ 'ਤੇ ਵੀ ਕੋਈ ਰਾਹਤ ਨਹੀਂ ਦੇਵਾਂਗੇ ਉਹਨੂੰ। ਜੋ ਸਟ੍ਰਿਕਟ ਐਕਸ਼ਨ ਹੋਊਗਾ ਉਹਨਾਂ ਦੇ ਉੱਤੇ ਕੀਤਾ ਜਾਊਗਾ। ਸਾਡਾ ਇਹੀ ਹੈ ਵੀ ਸਾਡਾ ਮੇਨ ਤਾਂ ਇਹੀ ਹੈ, ਜਿਹੜੇ ਵੀ ਕ੍ਰਿਮੀਨਲਸ ਐਨ ਡੀ ਪੀ ਐਸ ਦੇ ਵਿੱਚ ਹੈ ਜਾਂ ਸਨੈਚਿੰਗ ਦੇ ਵਿੱਚ ਹੈ ਜਾਂ ਥੈਫਟ ਦੇ ਵਿੱਚ ਹੈ, ਉਹਦੇ ਵਿੱਚ ਕੋਈ ਵੀ ਬੰਦਾ ਮਤਲਬ ਕਿ ਉਹਨਾਂ ਦੀ ਸਿਫਾਰਿਸ਼ ਨਾ ਕਰੇ ਪਹਿਲਾਂ ਤਾਂ। ਦੂਜੇ ਨੰਬਰ 'ਤੇ ਸਾਡਾ ਇਹ ਹੈ ਵੀ ਕੋਈ ਵੀ ਬੰਦਾ ਉਹਨਾਂ ਦੀ ਬੌਂਡ ਨਾ, ਬੇਲ ਬੌਂਡ ਜਿਹੜਾ ਹੈਗਾ ਉਹ ਨਾ ਭਰੇ। ਤੀਜਾ ਸਾਡੇ ਵੱਲੋਂ ਵੀ ਇਹ ਹੁੰਦਾ, ਜਦੋਂ ਪਰੋਲ ਜਾਂ ਉਹਨਾਂ ਦੀ ਕੁਛ ਲੱਗਦੀ ਹੈ, ਸਾਡੇ ਵੱਲੋਂ ਵੀ ਉਹਨਾਂ ਦੀ ਕੋਈ ਵੀ ਸੁਣੀ ਨਹੀਂ ਜਾਂਦੀ ਹੈਗੀ, ਰਾਈਟ।
ਐਨਓਸੀ ਲਈ ਜਾਂਦੀ ਹੈ।
ਉਹਨਾਂ ਦੇ ਖਿਲਾਫ ਹੀ ਮਤਲਬ ਕਿ ਸਾਡਾ ਹੁੰਦਾ ਵੀ ਸਟ੍ਰਿਕਟ ਹੋਣਾ ਚਾਹੀਦਾ ਸਟੇਟ ਵੱਲੋਂ ਪੂਰਾ, ਕਿਉਂਕਿ ਪੰਜਾਬ ਸਰਕਾਰ ਦਾ ਅਤੇ ਐਸ ਐਸ ਪੀ ਫਤਿਹਗੜ੍ਹ ਸਾਹਿਬ ਦਾ ਵੀ ਸੇਮ ਹੀ ਨਿਦਾ ਦਿਸ਼ਾ ਨਿਰਦੇਸ਼ ਨੇ ਵੀ ਸਾਡਾ ਜਿਹੜਾ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ ਐਨ ਡੀ ਪੀ ਐਸ ਦੇ।
ਸਰ, ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਕਰੋ।
ਸ਼ਹਿਰ ਵਾਸੀਆਂ ਨੂੰ ਵੀ ਤਿਉਹਾਰ ਦਾ ਸੀਜ਼ਨ ਆ ਰਿਹਾ ਹੈ ਅਤੇ ਸਾਨੂੰ ਚਾਹੀਦਾ ਹੈ ਕਿ ਬਹੁਤ ਜ਼ਿਆਦਾ ਮਤਲਬ ਕਿ ਖੁਸ਼ੀਆਂ ਨਾਲ ਤਾਂ ਅਸੀਂ ਮਨਾਉਣਾ ਹੀ ਹੈ, ਪਰ ਆਪਣੇ ਆਪ 'ਤੇ ਥੋੜ੍ਹਾ ਵਿਜੀਲੈਂਟ ਵੀ ਰਹਿਣਾ, ਕਿਉਂਕਿ ਕ੍ਰਿਮੀਨਲਸ ਜਿਹੜੇ ਹੁੰਦੇ ਹੈ ਇਸੇ ਸੀਜ਼ਨ ਦੇ ਵਿੱਚ ਐਕਟਿਵ ਜ਼ਿਆਦਾ ਹੁੰਦੇ ਹੈ। ਅਤੇ ਸਾਨੂੰ ਮੇਨ ਚਾਹੀਦਾ ਵੀ ਜੇ ਕੁਛ ਅਸੀਂ ਸੋਨਾ ਪਾਇਆ ਜਾਂ ਮੋਬਾਈਲ ਅਸੀਂ ਸੁਣਦੇ ਜਾ ਰਹੇ ਹਾਂ ਸੜਕ 'ਤੇ, ਅਤੇ ਸਾਨੂੰ ਖੜ੍ਹ ਕੇ ਅਸੀਂ ਸੁਣ ਲਈਏ, ਮਤਲਬ ਚੱਲਦੇ ਚੱਲਦੇ ਅਸੀਂ ਨਾ ਸੁਣੀਏ, ਅਤੇ ਜੇ ਅਸੀਂ ਕੁਛ ਪਾਇਆ ਤਾਂ ਸਾਨੂੰ ਥੋੜ੍ਹਾ ਧਿਆਨ ਰੱਖੀਏ ਅਸੀਂ ਉਸ ਚੀਜ਼ ਦਾ।
ਸਰ, ਅੰਬੇ ਮਾਜਰਾ, ਅਜਨਾਲੇ, ਆਹ ਸਾਰੇ ਏਰੀਏ ਦੇ ਫੋਕਲ ਪੁਆਇੰਟ ਏਰੀਏ ਦੇ ਵਿੱਚ ਸਨੈਚਿੰਗ ਬਹੁਤ ਜ਼ਿਆਦਾ ਹੁੰਦੀ ਹੈ।
ਫੋਕਲ ਪੁਆਇੰਟ, ਹਾਂਜੀ।
ਜ਼ਿਆਦਾਤਰ ਪ੍ਰਵਾਸੀਆਂ ਨੂੰ ਸੌਫਟ ਟਾਰਗੇਟ ਦੇਖਿਆ ਜਾਂਦਾ ਹੈ।
ਹੂੰ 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 ਸਾਡਾ ਹਾਂਜੀ, ਉਹਦੇ 'ਤੇ ਵੀ ਅਸੀਂ ਇੱਕ ਮਤਲਬ ਕਿ ਸਪੈਸ਼ਲ ਸਾਡੀਆਂ ਦੋ ਪ੍ਰਾਈਵੇਟ ਜਿਹੜੇ ਅਸੀਂ ਸੀ ਪੀ ਓਸ ਜਿਹੜੇ ਹੈਗੇ ਆ ਉਹਨਾਂ ਦੀ ਡਿਪਲੋਇਮੈਂਟ ਕੀਤੀ ਹੈ, ਦੋ ਗੱਡੀਆਂ ਲਾਈਆਂ ਉੱਥੇ।
ਉਹਦੇ ਤੇ ਕੋਈ ਨਫਰੀ ਪੁਲਿਸ?
ਅਤੇ ਅਸੀਂ ਸਾਡੀ ਜਿਹੜੀ ਹੈ ਪੁਲਿਸ ਪੈਟਰੋਲਿੰਗ ਜਿਹੜੀ ਹੈਗੀ ਆ ਉੱਥੇ ਇਸ ਏਰੀਆਜ਼ ਦੇ ਵਿੱਚ ਅਸੀਂ ਹੋਲਟ ਪੁਆਇੰਟ ਬਣਾਏ ਹੋਏ ਆ ਪੁਲਿਸ ਦੇ, ਅਤੇ ਜੇ ਕੋਈ ਇੱਦਾਂ ਦਾ ਇੰਸੀਡੈਂਟ ਆਉਂਦਾ, ਸਾਡੀ ਜਿਹੜੀ ਇਮੀਡੀਏਟ ਜਿਹੜੀ ਹੈਗੀ ਐਕਸ਼ਨ ਜਿਹੜਾ ਲਿੱਤਾ ਜਾਂਦਾ ਉਹਦੇ 'ਤੇ।
ਕੁਝ ਅਜਿਹੇ ਕ੍ਰਿਮੀਨਲਸ ਤੇ ਵੀ ਤੁਸੀਂ ਕੋਈ ਕਾਰਵਾਈ ਦਾ ਪਲਾਨ ਬਣਾਇਆ ਜਿਹੜੇ ਬਾਰ-ਬਾਰ ਕ੍ਰਾਈਮ ਕਰਦੇ ਨੇ?
ਹਾਂਜੀ, ਜਿਹੜੇ ਕ੍ਰਿਮੀਨਲਸ ਬਾਰ-ਬਾਰ ਕ੍ਰਾਈਮ ਕਰਦੇ ਆ, ਸਾਡੇ ਵੱਲੋਂ ਉਹਨਾਂ ਦੀ ਹਿਸਟਰੀ ਸ਼ੀਟਸ ਜਿਹੜੀਆਂ ਖੋਲ੍ਹੀਆਂ ਜਾ ਚੁੱਕੀਆਂ, ਅਤੇ ਬਾਕੀ ਜਿਹੜੇ ਹੈਗੇ ਆ ਉਹਨਾਂ ਦੀ ਸਾਡੇ ਇੱਕ ਬੁੱਕਲੇਟ ਬੁੱਕਲੈਟ ਜਿਹੜੀ ਹੈਗੀ ਉਹ ਵੀ ਤਿਆਰ ਕੀਤੀ ਜਾ ਰਹੀ ਹੈ, ਜਿਹਦੇ 'ਤੇ ਜਿਹੜੇ ਬਾਰ-ਬਾਰ ਕ੍ਰਾਈਮ ਕਰ ਰਹੇ ਆ ਉਹਨਾਂ 'ਤੇ ਅਸੀਂ ਐਕਸ਼ਨ ਲਿਆ ਜਾਵੇ, ਵੱਧ ਤੋਂ ਵੱਧ ਰੇਡਾਂ ਕੀਤੀਆਂ ਜਾਣ ਅਤੇ ਉਹਨਾਂ ਦੇ ਜਿਹੜੇ ਘਰ 'ਚ ਜਾ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਜਾ ਸਕੇ ਵੀ ਅੱਜ ਕੱਲ੍ਹ ਉਹ ਕੀ ਕਰਦਾ। ਸਾਡੇ ਮਤਲਬ ਨੋਟਿਸ 'ਚ ਹੋਣਾ ਚਾਹੀਦਾ ਉੱਦਾਂ ਦਾ। ਜੇ ਤੁਹਾਡੇ ਵੀ ਸੁਸਾਇਟੀ ਦੇ ਵਿੱਚ ਇੱਦਾਂ ਦੇ ਬੰਦੇ ਆ, ਸਾਡੇ ਨੋਟਿਸ 'ਚ ਲਿਆਓ। ਤੁਹਾਡੀ ਜਿਹੜੀ ਗੁਪਤ ਜਿਹੜੀ ਇਨਫੋਰਮੇਸ਼ਨ ਹੈ ਅਸੀਂ ਉਹ ਗੁਪਤ ਰੱਖਾਂਗੇ, ਸਾਡੇ ਵੱਲੋਂ ਕੋਈ ਉਹਦੇ 'ਚ ਸਟ੍ਰਿਕਟ ਐਕਸ਼ਨ ਲਿੱਤਾ ਜਾਊਗਾ ਉਹਨਾਂ ਦੇ ਖਿਲਾਫ। ਹਾਂਜੀ,
ਅੱਛਾ, ਬਿਨਾਂ ਨੰਬਰ ਪਲੇਟ ਦੀ ਤਾਂ ਵੈਸੇ ਗੱਲ ਹੋ ਚੁੱਕੀ ਹੈ, ਉਹਨਾਂ ਨੂੰ ਅ, ਹਦਾਇਤ ਕੀ ਹੈ ਜਿਹੜੇ ਬਿਨਾਂ ਨੰਬਰ ਤੋਂ ਘੁੰਮਦੇ ਨੇ?
ਬਿਨਾਂ ਨੰਬਰ ਤੋਂ ਇਹੀ ਹੈ, ਸਾਡੇ ਵੱਲੋਂ Warning ਹੈ ਕਿ ਬਿਨਾਂ ਨੰਬਰ ਪਲੇਟ ਦਾ ਵਾਹੀਕਲ ਕੋਈ ਵੀ ਸ਼ਹਿਰ 'ਚ ਦਿਖਣਾ ਨਹੀਂ ਚਾਹੀਦਾ। ਜੇ ਹੋਊਗਾ ਤਾਂ ਸਾਡੇ ਵੱਲੋਂ ਬੌਂਡ ਕੀਤੇ ਜਾਣਗੇ ਵਾਹੀਕਲ ਜਿਹੜੇ ਹੈ, ਅਤੇ ਉਹਨਾਂ ਦੇ ਖਿਲਾਫ ਜੇ ਬਣਦਾ ਹੋਇਆ ਕੋਈ ਬਿਨਾਂ ਆਰ ਸੀ ਤੋਂ ਹੋਇਆ ਤਾਂ ਸਾਡੇ ਵੱਲੋਂ ਉਹਦੇ ਖਿਲਾਫ ਜੋ ਪ੍ਰੋਪਰ ਚਲਾਨ ਜਿਹੜੇ ਹੈਗੇ ਉਹ ਦਿੱਤੇ ਜਾਣਗੇ।
ਇੱਕ ਨਸ਼ਿਆਂ ਦੇ ਜਿਹੜਾ ਸਿਸਟਮ ਚੱਲ ਰਿਹਾ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਸ਼ਿਆਂ ਦਾ ਸਾਡਾ ਹੈਗਾ ਵੀ ਨਸ਼ੇ ਦਾ ਅ, ਪੰਜਾਬ ਵੱਲੋਂ ਵੀ ਨੰਬਰ ਜਿਹੜਾ ਹੈਗਾ ਸੇਫ ਪੰਜਾਬ ਦਾ ਚੱਲ ਰਿਹਾ ਹੈਗਾ ਨਸ਼ਿਆਂ ਵਿਰੁੱਧ, ਤੇ ਹੈਲਪਲਾਈਨ ਨੰਬਰ ਵੀ ਦਿੱਤਾ ਗਿਆ ਹੈਗਾ। ਉਹਦੇ ਤੇ ਜੇ ਕਿਸੇ ਨੂੰ ਕੰਪਲੇਂਟ ਹੈਗੀ ਹੈ ਤਾਂ ਉਹ ਸਾਨੂੰ ਹੈਲਪਲਾਈਨ ਨੰਬਰ ਦੇ ਉੱਤੇ ਦੇ ਸਕਦਾ ਹੈ, ਤੇ ਜਿਹਦੇ ਤੇ ਸਾਡੇ ਵੱਲੋਂ ਜਿਹੜੇ ਮੈਕਸਿਮਮ ਜਿਹੜਾ ਹਾਰਡ ਤੋਂ ਹਾਰਡ ਜਿਹੜਾ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਐਫ ਆਈ ਆਰ ਜਿਹੜੀ ਦਰਜ ਕੀਤੀ ਜਾਵੇ।
ਕੋਈ ਪਤਾ ਲੱਗਿਆ ਲਾਸਟ ਨਾਈਟ ਵੀ ਕੋਈ ਕਾਰਵਾਈ ਕੀਤੀ ਹੈ ਕਿਸੇ ਵਧੀਆ ਵੱਡੇ ਕਿਸੇ ਡਰੱਗ ਪੈਡਲਰ ਤੇ?
ਅ, ਹਾਂਜੀ, ਕਰੰਟਲੀ ਅਸੀਂ ਮਤਲਬ ਕਿ ਤਿੰਨ ਇੱਥੇ ਐਫ ਆਈ ਆਰਸ ਦਿੱਤੀਆਂ ਹੈਗੀਆਂ, ਤੇ ਜਿਹਦੇ ਵਿੱਚੋਂ ਇੱਕ ਅਕਿਊਜ਼ ਜਿਹੜੀ ਹੈਗੀ ਆ ਬਹੁਤ ਐਕਟਿਵ ਸੀਗੇ ਇੱਥੇ, ਪਿੰਕੀ ਨਾਮ ਤੋਂ ਹੈ, ਉਹ ਵੀ ਸਾਡੇ ਵੱਲੋਂ ਐਕਸ਼ਨ ਲਿੱਤਾ ਗਿਆ ਉਹਦੇ ਖਿਲਾਫ, ਜਿਹੜਾ ਉਹ ਬਹੁਤ ਜ਼ਿਆਦਾ ਉਹਦਾ ਸੀਗਾ ਵੀ ਵੇਚਦੀ ਬਹੁਤ ਜ਼ਿਆਦਾ ਹੈਗੀ ਹੈ ਡਰੱਗਸ। ਤੇ ਸਾਡੇ ਵੱਲੋਂ ਹੋਰ ਜਿਹੜੇ ਹੈਗੇ ਉਹਨਾਂ ਦੇ ਖਿਲਾਫ ਵੀ ਇਨ ਹਾਂ, ਟਾਰਗੇਟਡ ਨੇ।
ਟਾਰਗੇਟ ਤੇ ਨਿਸ਼ਾਨ।